ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਕੇਂਦਰ ਤੇ ਪੰਜਾਬ ਆਹਮੋ ਸਾਹਮਣੇ। ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ ਤੁਹਾਡੀ।
ਚਰਨਜੀਤ ਜੀ, ਗਣਤੰਤਰ ਦਿਵਸ ਦੀ ਪਰੇਡ ਵਿੱਚੋਂ ਪੰਜਾਬ ਦੀ ਝਾਕੀ ਬਾਹਰ ਕੱਢਣ ਤੋਂ ਬਾਅਦ ਕੇਂਦਰ ਤੇ ਪੰਜਾਬ ਵਿਚਕਾਰ ਇੱਕ ਵਿਵਾਦ ਜਿਹੜਾ ਛਿੜਿਆ ਹੋਇਆ ਤੇ ਇਹ ਵਿਵਾਦ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਇਸੇ ਦੌਰਾਨ ਕੇਂਦਰ ਸਰਕਾਰ ਵੱਲੋਂ ਜਿਹੜਾ ਹੈਗਾ ਇੱਕ ਪੱਤਰ ਜਾਰੀ ਕਰਕੇ ਇੱਕ ਸਪਸ਼ਟੀਕਰਨ ਦੇਣ ਦਾ ਕੰਮ ਕੀਤਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਸ ਪੱਤਰ ਨੂੰ ਜਿਹੜਾ ਹੈਗਾ ਉਸ ਸਪਸ਼ਟੀਕਰਨ ਨੂੰ ਰੱਦ ਕਰ ਦਿੱਤਾ ਹੈ। ਅਸੀਂ ਜਾਣਨਾ ਚਾਹਾਂਗੇ ਵੀ ਕਿ ਇਹ ਪੂਰਾ ਵਿਵਾਦ ਕੀ ਹੈ, ਹੁਣ ਵਿਵਾਦ ਕਿੱਥੇ ਪਹੁੰਚ ਚੁੱਕਾ ਹੈ ਤੇ ਇਸ ਦਾ ਕੀ ਖਤਮ ਹੋਣ ਦੇ ਕੋਈ ਅਸਾਰ ਦਿਖਾਈ ਦੇ ਰਹੇ ਨੇ?
ਦੇਖੋ, ਜਿਹੜਾ ਇਹ ਵਿਵਾਦ ਸ਼ੁਰੂ ਹੋਇਆ ਪੰਜਾਬ ਦੀ ਝਾਕੀ ਤੋਂ ਲੈ ਕੇ ਕਿ ਉਹਨੂੰ ਰਿਪਬਲਿਕ ਡੇ ਦੀ ਜਿਹੜੀ ਪਰੇਡ ਹੈ ਉਹਦੇ ਵਿੱਚੋਂ ਆਊਟ ਕੀਤਾ ਗਿਆ, ਇਹ ਉਹਦਾ ਆਪਾਂ ਕਹਿ ਲਈਏ ਕਿ ਸੈਕੰਡ ਫੇਜ਼ ਹੈ ਇੱਕ ਤਰੀਕੇ ਨਾਲ, ਕਿਉਂਕਿ ਪਹਿਲਾਂ ਜਿਸ ਦਿਨ ਭਾਰਤ ਸਰਕਾਰ ਨੇ ਫੈਸਲਾ ਲਿਆ ਸੀ ਕਿ ਇਸ ਵਾਰ ਗਣਤੰਤਰ ਦਿਵਸ ਦੀ ਪਰੇਡ ਤੇ ਪੰਜਾਬ ਦੀ ਝਾਕੀ ਹੈ ਜਿਹੜੀ ਉਹ ਸ਼ਾਮਲ ਨਹੀਂ ਹੋਏਗੀ, ਤਾਂ ਉਸ ਨੂੰ ਪੰਜਾਬ ਸਰਕਾਰ ਨੇ ਸਮਝਿਆ ਸੀ ਕਿ ਕੇਂਦਰ ਸਰਕਾਰ ਨੇ ਸਾਡੀ ਪੰਜਾਬ ਦੀ ਝਾਕੀ ਨੂੰ ਇੱਕ ਤਰੀਕੇ ਨਾਲ ਰੱਦ ਕਰ ਦਿੱਤਾ ਹੈ।
ਜੀ, ਜੀ।
ਔਰ ਪਹਿਲੀ ਵਾਰ ਮੁੱਖ ਮੰਤਰੀ ਭਗਵੰਤ ਮਾਨ ਇੰਨੇ ਹਮਲਾਵਰ ਰੁਖ ਦੇ ਵਿੱਚ ਦੇਖੇ ਗਏ ਸੀ। ਹਾਲਾਂਕਿ ਪੰਜਾਬ ਨਾਲ ਧੱਕਿਆਂ ਦਾ ਇੱਕ ਵੱਡੀ ਦਾਸਤਾਂ ਹੈ, ਵੱਡਾ ਇੱਕ ਇਤਿਹਾਸ ਹੈਗਾ, ਹਨਾ। ਪਿਛਲੇ ਟਾਈਮ ਦੇ ਵਿੱਚ ਵੀ ਪਿਛਲੀਆਂ ਸਰਕਾਰਾਂ ਵੀ ਕਰਦੀ ਨੇ, ਭਾਰਤ ਸਰ ਜਿੰਨੀਆਂ ਵੀ ਸੈਂਟਰ ਦੇ ਵਿੱਚ ਸਰਕਾਰਾਂ ਮੌਜੂਦ ਰਹੀਆਂ ਨੇ, ਪਰ ਇਸ ਮਸਲੇ ਤੇ ਵੀ ਕਈ ਵਾਰੀ ਝਾਕੀਆਂ ਪਹਿਲਾਂ ਵੀ ਰਿਜੈਕਟ ਹੁੰਦੀਆਂ ਰਹੀਆਂ ਨੇ, ਪਰ ਇਹ ਜਿਹੜਾ ਰੌਲਾ ਰੱਪਾ ਪਿਆ ਝਾਕੀ ਨੂੰ ਲੈ ਕੇ, ਇਹ ਪਹਿਲੀ ਵਾਰ ਪਿਆ ਹੈਗਾ।
ਜੀ, ਜੀ।
ਦੂਸਰੀਆਂ ਸਟੇਟਾਂ, ਪੱਛਮੀ ਬੰਗਾਲ ਦੀ ਝਾਕੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਰੱਦ ਹੋ ਗਈ ਸੀਗੀ, ਫਿਰ ਦੋ ਹਜ਼ਾਰ ਬਾਈ ਦੇ ਵਿੱਚ ਰੱਦ ਹੋ ਗਈ ਸੀ, ਤਾਂ ਉੱਥੋਂ ਦੀਆਂ ਸਰਕਾਰਾਂ ਨੇ ਇਹਦਾ ਬਕਾਇਦਾ ਨੋਟਿਸ ਲਿਆ ਸੀ ਤੇ ਬਕਾਇਦਾ ਕੇਂਦਰ ਸਰਕਾਰ ਨੂੰ ਨਿਸ਼ਾਨੇ ਤੇ ਵੀ ਲਿਆ ਸੀ।
ਜੀ।
ਇਸ ਤਰ੍ਹਾਂ ਕੇਰਲਾ ਸਰਕਾਰ ਦੀ ਝਾਕੀ ਵੀ ਇੱਕ ਵਾਰ ਰੱਦ ਹੋ ਗਈ ਸੀ, ਉਹਨਾਂ ਨੇ ਵੀ ਇਸ ਮਸਲੇ ਤੇ ਜਿਹੜਾ ਨੋਟਿਸ ਲੈ ਕੇ ਪ੍ਰਧਾਨ ਮੰਤਰੀ ਨੂੰ ਜਿਹੜਾ ਇਸ ਨਿਸ਼ਾਨੇ ਤੇ ਲਿਆ ਸੀਗਾ। ਪਰ ਪੰਜਾਬ ਦੇ ਵਿੱਚ ਚਾਹੇ ਪਿਛਲੇ ਆਪਾਂ ਕਹਿ ਲਈਏ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਅੱਠ ਨੌ ਵਾਰੀ ਜਿਹੜਾ ਹੈਗਾ ਇਸ ਤਰ੍ਹਾਂ ਦਾ ਹੋ ਚੁੱਕਿਆ ਹੈ, ਕਿਸੇ ਵੀ ਪਾਰਟੀ ਦੀ ਸਰਕਾਰ ਨੇ ਅੱਜ ਤੱਕ ਇਸ ਦਾ ਨੋਟਿਸ ਨਹੀਂ ਸੀ ਲਿਆ ਗਿਆ।
ਜੀ।
ਉਹਦਾ ਕਾਰਨ ਇੱਕ ਇਹ ਵੀ ਸੀ ਕਿ ਜੇ ਸੈਂਟਰ ਦੇ ਵਿੱਚ ਐਨ ਡੀ ਏ ਦੀ ਸਰਕਾਰ ਸੀ ਤੇ ਉਹਨਾਂ ਦੇ ਭਾਈਵਾਲ ਹੈ ਜਿਹੜੇ ਪੰਜਾਬ ਦੇ ਵਿੱਚ ਸੀ, ਔਰ ਇਸ ਨੂੰ ਜਾਂ ਆਪਾਂ ਕਹੀਏ ਨੋਟਿਸੇਬਲ ਨਹੀਂ ਸਮਝਿਆ ਗਿਆ ਸੀ।
ਜੀ,
ਹਾਲਾਂਕਿ ਧੱਕਿਆਂ ਦੀ ਦਾਸਤਾਂ ਤਾਂ ਹੋਰ ਵੀ ਬਹੁਤ ਜ਼ਿਆਦਾ ਹੈ। ਮੌਜੂਦਾ ਸਰਕਾਰ ਦੀ ਗੱਲ ਕਰੀਏ ਤੇ ਇਹਦੇ ਸਮੇਂ ਦੌਰਾਨ ਸਾਡੇ ਆਰ ਡੀ ਐਫ ਦੇ ਪੈਸੇ ਰੋਕੇ ਗਏ ਨੇ, ਹੋਰ ਅਲੱਗ-ਅਲੱਗ ਫਰੰਟਾਂ ਤੇ ਸਾਡੇ ਨਾਲ ਜ਼ਿਆਦਤੀ ਹੋ ਰਹੀ ਹੈਗੀ ਹੈ, ਜਾਂ ਸਾਡੀਆਂ ਜਿਹੜੀਆਂ ਸ਼ੇਅਰ ਪ੍ਰੋਜੈਕਟ ਹੈ ਉਹਨਾਂ ਤੇ ਕੱਟ ਲਾਇਆ ਜਾ ਰਿਹਾ ਹੈਗਾ।
ਜੀ, ਜੀ।
ਤਾਂ ਅਸੀਂ ਪਹਿਲਾਂ ਨਹੀਂ ਰੌਲਾ ਪਾਇਆ, ਪਰ ਇਸ ਵਾਰ ਅਲੱਗ ਕਿਸਮ ਦਾ ਜਿਹੜਾ ਰੌਂ ਹੈ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ, ਪੰਜਾਬ ਸਰਕਾਰ ਦੇ ਚਿਹਰੇ ਤੋਂ ਪੜ੍ਹਨ ਨੂੰ ਮਿਲਿਆ ਇੱਕ ਤਰੀਕੇ ਨਾਲ। ਇਹਦਾ ਕਾਰਨ ਆਤਿਸ਼ ਇਹ ਵੀ ਹੁੰਦਾ ਕਿ ਹੁਣ ਜਿਉਂ-ਜਿਉਂ ਲੋਕ ਸਭਾ ਦੀਆਂ ਚੋਣਾਂ ਨਜ਼ਦੀਕ ਆਉਂਦੀਆਂ ਰਹਿਣਗੀਆਂ, ਤਿਉਂ-ਤਿਉਂ ਜਿਹੜਾ ਰਾਜਸੀ ਜਿਹੜਾ ਪਾਰਾ ਹੈ ਉਹ ਚੜ੍ਹਦਾ ਰਹੇਗਾ।
ਜੀ ਬਿਲਕੁਲ।
ਸੋ ਇਸ ਤਰ੍ਹਾਂ ਕਿਉਂਕਿ ਇੱਕ ਇਹ ਵੀ ਕਹਿ ਸਕਦੇ ਹਾਂ ਕਿ ਕੇਜਰੀਵਾਲ ਨੂੰ ਵੀ ਤਿੰਨ ਜਨਵਰੀ ਦਾ ਜਿਹੜਾ ਨੋਟਿਸ ਆਇਆ ਹੋਇਆ ਹੈਗਾ ਈਡੀ ਦਾ, ਤਾਂ ਇਹ ਸਾਰੀਆਂ ਗੱਲਾਂ ਆਪਸ 'ਚ ਜੁੜਦੀਆਂ ਨੇ।
ਜੀ।
ਸੋ ਪਹਿਲੇ ਪੜਾਅ ਤੇ ਇਹ ਸੀ ਕਿ ਮੁੱਖ ਮੰਤਰੀ ਨੇ ਕਿਹਾ ਸੀ ਕਿ ਸਾਡੇ ਨਾਲ ਧੱਕਾ ਹੋਇਆ, ਭਾਰਤ ਸਰਕਾਰ ਇੱਕ ਸਾਜ਼ਿਸ਼ ਦੇ ਤਹਿਤ ਸਾਡੇ ਸ਼ਹੀਦਾਂ ਦੀਆਂ ਕੁਰਬਾਨੀਆਂ ਦਾ ਅਪਮਾਨ ਕਰ ਰਹੀ ਹੈ ਇੱਕ ਤਰੀਕੇ ਨਾਲ।
ਜੀ
ਪੰਜਾਬ ਦੀ ਐਡੀ ਵੱਡੀ ਕੰਟਰੀਬਿਊਸ਼ਨ ਹੈ ਦੇਸ਼ ਦੇ ਆਜ਼ਾਦੀ ਦੇ ਸੰਗਰਾਮ ਦੇ ਵਿੱਚ। ਫਿਰ ਉਸ ਤੋਂ ਬਾਅਦ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਸੀ ਕਿ ਜਿਹੜੀਆਂ ਝਾਕੀਆਂ ਰੱਦ ਕੀਤੀਆਂ ਉਹ ਇਸ ਕਰਕੇ ਕੀਤੀਆਂ ਕਿ ਉਹਨਾਂ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਔਰ ਦਿੱਲੀ ਦੇ ਮੁੱਖ ਮੰਤਰੀ ਦੀਆਂ ਤਸਵੀਰਾਂ ਸਨ।
ਜੀ।
ਤਾਂ ਫੌਰੀ ਬਾਅਦ ਪੰਜਾਬ ਦੇ ਮੁੱਖ ਮੰਤਰੀ ਨੇ ਉਹਦਾ ਮੋੜਮਾ ਬਾਹਰ ਕੀਤਾ ਸੀ ਕਿ ਤੁਸੀਂ ਇਹ ਤਸਵੀਰਾਂ ਦਿਖਾਓ, ਇਹ ਪ੍ਰੂਵ ਕਰੋ, ਨਹੀਂ ਮੈਂ ਫਿਰ ਸਿਆਸਤ ਛੱਡ ਦਿਆਂਗਾ ਜਿਹਨੂੰ ਪ੍ਰੂਵ ਹੋ ਜਾਣਗੀਆਂ।
ਜੀ।
ਸੋ ਆਫੀਸ਼ੀਅਲੀ ਜਿਹੜਾ ਇੱਕ ਡਿਫੈਂਸ ਮਿਨਿਸਟਰੀ ਦਾ ਜਿਹੜਾ ਵਰਜ਼ਨ ਆਇਆ ਜਾਂ ਆਪਣਾ ਬਿਆਨ ਆਇਆ ਉਹ ਅੱਜ ਆਇਆ।
ਜੀ।
ਇਸ ਤੋਂ ਇਹ ਲੱਗਦਾ ਕਿ ਇਕੱਲੇ ਪੰਜਾਬ ਦਾ ਨਹੀਂ, ਆਤਿਸ਼ ਇਸ ਤੋਂ ਪਹਿਲਾਂ ਪੱਛਮੀ ਬੰਗਾਲ ਦਾ ਵੀ ਸਾਡੇ ਨਾਲ ਹੈ ਜਿਹੜੀ ਉਹ ਰਿਜੈਕਸ਼ਨ ਹੋਈ ਹੈ ਉਹਨਾਂ ਦੀ ਝਾਕੀ ਦੀ। ਤਾਂ ਦੋਨੇ ਸੂਬਿਆਂ ਨੇ ਜਦੋਂ ਇਹ ਰੌਲਾ ਪਾਇਆ ਤਾਂ ਨੈਸ਼ਨਲ ਲੈਵਲ ਤੇ ਇਹ ਇੱਕ ਇਸ਼ੂ ਬਣ ਗਿਆ।
ਜੀ।
ਤਾਂ ਮੈਨੂੰ ਲੱਗਦਾ ਕਿ ਸੈਂਟਰ ਸਰਕਾਰ ਨੂੰ ਜ਼ਰੂਰ ਇਸੇ ਕਰਕੇ ਰਿਐਕਟ ਕਰਨਾ ਪਿਆ ਅੱਜ ਕਿ ਉਹਨਾਂ ਨੂੰ ਲੱਗਦਾ ਕਿ ਪੋਲੀਟੀਕਲ ਤੌਰ ਤੇ ਉਹਨਾਂ ਦਾ ਜਿਹੜਾ ਨਿਸ਼ਾਨਾ ਉਹਨਾਂ ਦੇ ਐਨ ਟਿਕਾਣੇ ਤੇ ਲੱਗਿਆ ਹੈਗਾ।
ਜੀ।
ਸੋ ਡਿਫੈਂਸ ਮਿਨਿਸਟਰੀ ਨੇ ਅੱਜ ਇਹਦੇ ਵਿੱਚ ਸੈਕੰਡ ਫੇਜ਼ ਦੇ ਵਿੱਚ ਸਫਾਈ ਦੇਣ ਦੀ ਲੋੜ ਸਮਝੀ ਹੈ। ਤਾਈਓ ਜਿਹੜੀ ਤੇ ਤਸਵੀਰਾਂ ਵਾਲੀ ਗੱਲ ਸੀ ਜਾਖੜ ਸਾਹਿਬ ਕਹਿ ਰਹੇ ਸੀ, ਉਹ ਤਾਂ ਕਿਤੇ ਨਹੀਂ ਆਈ ਇਸ ਜਿਹੜਾ ਸਪਸ਼ਟੀਕਰਨ ਦਿੱਤਾ ਗਿਆ ਜਾਂ ਪੱਖ ਰੱਖਿਆ ਗਿਆ ਡਿਫੈਂਸ ਮਿਨਿਸਟਰੀ ਵੱਲੋਂ। ਪਰ ਉਹਨਾਂ ਨੇ ਦੋ ਤਿੰਨ ਗੱਲਾਂ ਜਿਹੜੀਆਂ ਜ਼ਰੂਰ ਕਹੀਆਂ। ਇੱਕ ਤਾਂ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਦਾ ਐਲੀਗੇਸ਼ਨ ਲਾ ਰਿਹਾ ਹੈ ਕਿ ਭਾਰਤ ਸਰਕਾਰ ਨੇ ਝਾਕੀਆਂ ਦੀ ਸਿਲੈਕਸ਼ਨ ਦੇ ਵਿੱਚ ਕੋਈ ਵਿਤਕਰਾ ਕੀਤਾ, ਉਹ ਕਹਿੰਦੇ ਕਿ ਸਾਰੇ ਸੂਬਿਆਂ ਨਾਲ ਅਸੀਂ ਕਿਸੇ ਵੀ ਕਿਸਮ ਦਾ ਇੱਕੋ ਨਜ਼ਰ ਨਾਲ ਦੇਖਦੇ ਹਾਂ, ਕਿਸੇ ਨਾਲ ਵੀ ਅਸੀਂ ਕਿਸੇ ਕਿਸਮ ਦਾ ਕੋਈ ਭੇਦਭਾਵ ਹੈ ਜਿਹੜਾ ਉਹ ਨਹੀਂ ਕੀਤਾ, ਔਰ ਅਸੀਂ ਸਾਰੇ ਸੂਬਿਆਂ ਸੂਬਿਆਂ ਨੂੰ ਔਰ ਜਿਹੜੇ ਯੂਟੀਜ਼ ਨੇ ਉਹਨਾਂ ਨੂੰ ਅਸੀਂ ਬਰਾਬਰ ਦੇ ਮੌਕੇ ਆ ਜਿਹੜੇ ਦਿੰਨੇ ਆ।
ਜੀ।
ਇਸ ਵਾਰ ਵੀ ਉਹ ਕਹਿੰਦੇ ਸੀ ਕਿ ਅਸੀਂ ਸਿਰਫ ਪੰਦਰਾਂ ਸੋਲਾਂ ਝਾਕੀਆਂ ਹੀ ਕੌਮੀ ਪਰੇਡ ਦੇ ਵਿੱਚ ਸ਼ਾਮਲ ਕਰ ਰਹੇ ਹਾਂ।
ਜੀ।
ਇਸੇ ਤਰ੍ਹਾਂ ਹੀ ਉਹਨਾਂ ਨੇ ਇਹਦਾ ਵਿਧੀ ਵਿਧਾਨ ਦੱਸਿਆ। ਉਹਨਾਂ ਨੇ ਕਿਹਾ ਕਿ ਬਕਾਇਦਾ ਇੱਕ ਐਕਸਪਰਟ ਕਮੇਟੀ ਦੀ ਬਣਦੀ ਹੈਗੀ ਹੈ ਜਿਹਦੇ ਵਿੱਚ ਅਲੱਗ-ਅਲੱਗ ਫੀਲਡ ਦੇ ਜਿਹੜੇ ਮਾਹਰ ਸ਼ਾਮਲ ਕੀਤੇ ਜਾਂਦੇ ਨੇ ਔਰ ਕਈ ਰਾਊਂਡ ਆ ਜਿਹੜੇ ਚੱਲਦੇ ਨੇ ਜਿਹਦੇ ਵਿੱਚ ਝਾਕੀਆਂ ਦੀ ਸਿਲੈਕਸ਼ਨ ਹੁੰਦੀ ਹੈ।
ਜੀ।
ਉਹਨਾਂ ਨੇ ਪੰਜਾਬ ਦੇ ਸੰਦਰਭ ਦੇ ਵਿੱਚ ਇਹ ਕਿਹਾ ਹੈ ਕਿ ਅਸੀਂ ਪੰਜਾਬ ਦੇ ਝਾਕੀਆਂ ਨੂੰ ਤੀਸਰੀ ਰਾਊਂਡ ਤੱਕ ਲੈ ਕੇ ਗਏ ਸੀ ਤੇ ਤੀਸਰੀ ਰਾਊਂਡ ਤੱਕ ਠੀਕ ਚੱਲਦਾ ਰਿਹਾ। ਉਸ ਤੋਂ ਬਾਅਦ ਸਾਨੂੰ ਲੱਗਿਆ ਕਿ ਜਿਹੜਾ ਦਾ ਥੀਮ ਹੈ ਝਾਕੀਆਂ ਦਾ ਉਹ ਸਾਡੀ ਕੌਮੀ ਪਰੇਡ ਦੇ ਅਨੁਕੂਲ ਨਹੀਂ, ਜੋ ਉਹਨਾਂ ਨੂੰ ਲੋੜੀਂਦਾ। ਉਹਨਾਂ ਨੇ ਇਹ ਵਜ੍ਹਾ ਦੱਸੀ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਪਿਛਲੇ ਅੱਠ ਸਾਲਾਂ ਦੇ ਵਿੱਚ, ਛੇ ਸਾਲਾਂ ਦੇ ਦਰਮਿਆਨ ਦਰਮਿਆਨ ਹੈ ਜਿਹੜੀ ਝਾਕੀਆਂ ਪੰਜਾਬ ਦੀਆਂ ਸ਼ਾਮਲ ਹੁੰਦੀਆਂ। ਇਸ ਤਰ੍ਹਾਂ ਉਹਨੇ ਵੈਸਟ ਬੰਗਾਲ ਦੇ ਨਜ਼ਰੀਏ ਤੋਂ ਕਿਹਾ ਕਿ ਅੱਠ ਸਾਲਾਂ ਦੇ ਵਿੱਚ ਪੰਜ ਵਾਰ ਪੱਛਮੀ ਬੰਗਾਲ ਦੀਆਂ ਝਾਕੀਆਂ ਜਿਹੜੀਆਂ ਕੌਮੀ ਪਰੇਡ ਦੇ ਵਿੱਚ ਸ਼ਾਮਲ ਹੋਈਆਂ ਨੇ ਔਰ ਟੋਟਲੀ ਉਹਨਾਂ ਨੇ ਰੱਦ ਕੀਤਾ ਕਿ ਕਿਸੇ ਕਿਸਮ ਦਾ ਜਿਹੜੇ ਐਲੀਗੇਸ਼ਨ ਪੰਜਾਬ ਸਰਕਾਰ ਲਾ ਲਾ ਰਹੀ ਹੈ, ਉਹ ਟੋਟਲੀ ਬੇਸਲੈਸ ਨੇ, ਇਸ ਤਰ੍ਹਾਂ ਦੀ ਗੱਲ ਕਹੀ ਹੈ। ਨਾਲ ਹੀ ਉਹਨਾਂ ਨੇ ਇੱਕ ਅਲਟਰਨੇਟਿਵ ਸੁਝਾਅ ਦਿੱਤਾ ਹੈਗਾ। ਉਹਨਾਂ ਨੇ ਪੰਜਾਬ ਸਰਕਾਰ ਨੂੰ ਜਾਂ ਦੂਜੇ ਸੂਬਿਆਂ ਨੂੰ ਵੀ, ਪੱਛਮੀ ਬੰਗਾਲ ਨੂੰ ਵੀ ਇਹ ਗੱਲ ਕਿਹਾ ਕਿ ਚਲੋ ਤੁਹਾਡਾ ਅਸੀਂ ਇਹਦੇ ਵਿੱਚ ਕੌਮੀ ਪਰੇਡ 'ਚ ਸ਼ਾਮਲ ਨਹੀਂ ਹੋਇਆ, ਪਰ ਅਸੀਂ ਜਿਹੜਾ ਭਾਰਤ ਪਰਬ ਦੇ ਦੌਰਾਨ ਤੇਈ ਤੋਂ ਲੈ ਕੇ ਇਕੱਤੀ ਜਨਵਰੀ ਤੱਕ ਤੁਸੀਂ ਲਾਲ ਕਿਲੇ ਤੇ ਇਹਨੂੰ ਅਸੀਂ ਡਿਸਪਲੇ ਜਿਹੜਾ ਹੈਗਾ ਕਰ ਦਿੰਨੇ ਆ ਝਾਕੀਆਂ ਨੂੰ। ਸੋ ਇਹਦੇ ਰਿਐਕਸ਼ਨ ਵਜੋਂ ਫੌਰੀ ਅੱਜ ਪੰਜਾਬ ਸਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਫੇਰ ਆਪਣੇ ਜਿਹੜੇ ਤੇਵਰ ਹੈ ਉਹ ਦਿਖਾਏ ਨੇ। ਉਹਨਾਂ ਨੇ ਕਿਹਾ ਕਿ ਸਾਡੇ ਜਿਹੜੇ ਸ਼ਹੀਦ ਨੇ, ਜਿਨ੍ਹਾਂ ਨੇ ਦੇਸ਼ ਲਈ ਜਾਨਾਂ ਵਾਰੀਆਂ ਨੇ, ਅਸੀਂ ਉਹਨਾਂ ਨੂੰ ਇਹ ਜਿਹੜੀ ਭਾਰਤ ਸਰਕਾਰ ਨੇ ਕਿਹਾ ਕਿ ਇੱਕ ਰਿਜੈਕਟਡ ਕੈਟਾਗਰੀ ਬਣਾਈ ਹੈ, ਉਹਦੇ ਵਿੱਚ ਨਹੀਂ ਰੱਖਾਂਗੇ। ਸਾਡੇ ਸ਼ਹੀਦਾਂ ਵਾਸਤੇ ਸਾਨੂੰ ਕੋਈ ਐਨ ਓ ਸੀ ਦੀ ਭਾਜਪਾ ਤੋਂ ਲੈਣ ਦੀ ਲੋੜ ਨਹੀਂ ਹੈਗੀ ਹੈ। ਸੋ ਦੋਨੇ ਤਰ੍ਹਾਂ ਦਾ ਜਿਹੜਾ ਪੱਖ ਹੈ ਅੱਜ ਸਾਹਮਣੇ ਆਇਆ। ਭਾਰਤ ਸਰਕਾਰ ਨੂੰ ਵੀ ਸਪਸ਼ਟੀਕਰਨ ਦੇਣਾ ਪਿਆ ਔਰ ਉਹਦੇ ਰਿਐਕਸ਼ਨ ਵਜੋਂ ਪੰਜਾਬ ਸਰਕਾਰ ਨੇ ਜਿਹੜੀ ਇਹਦੀ ਪ੍ਰਪੋਜ਼ਲ ਸੀ, ਨੈਕਸਟ ਪ੍ਰਪੋਜ਼ਲ ਸੀ ਭਾਰਤ ਸਰਕਾਰ ਦੀ ਝਾਕੀਆਂ ਨੂੰ ਲੈ ਕੇ, ਉਸ ਨੂੰ ਪੂਰੀ ਤਰ੍ਹਾਂ ਰੱਦ ਕਰ ਦਿੱਤਾ। ਹੁਣ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਹੋਰ ਵੀ ਵਿਵਾਦ ਹੈ ਜਿਹੜਾ ਉਹ ਖੜਾ ਹੋ ਸਕਦਾ ਹੈਗਾ, ਕਿਉਂਕਿ ਛੱਬੀ ਜਨਵਰੀ ਤੇ ਜਿਹੜੇ ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਦੇ ਵਿੱਚ ਅਸੀਂ ਇਹਨਾਂ ਝਾਕੀਆਂ ਨੂੰ ਜਿਹੜਾ ਇੱਕ ਤਰੀਕੇ ਨਾਲ ਡਿਸਪਲੇ ਕਰਾਂਗੇ। ਲੋੜ ਆਤਿਸ਼ ਇਸ ਗੱਲ ਦੀ ਹੈ ਕਿ ਇਸ ਦਾ ਪੱਕੇ ਤੌਰ ਤੇ ਨਿਬੇੜਾ ਭਾਰਤ ਸਰਕਾਰ ਨੂੰ ਕਰਨਾ ਚਾਹੀਦਾ ਹੈ। ਇੱਕ ਤਾਂ ਜਿਹੜਾ ਵਿਧੀ ਵਿਧਾਨ ਹੈ ਕਿ ਝਾਕੀਆਂ ਦੀ ਜਿਹੜੀ ਸਿਲੈਕਸ਼ਨ ਕਰਨ ਦਾ ਕ੍ਰਾਈਟੇਰੀਆ ਕੀ ਹੁੰਦਾ ਹੈਗਾ, ਉਹ ਤੈਅ ਹੋਣਾ ਚਾਹੀਦਾ ਹੈ, ਉਹ ਪਾਰਦਰਸ਼ੀ ਹੋਣਾ ਚਾਹੀਦਾ ਲੋਕਾਂ ਦੀ। ਜਿਵੇਂ ਮੰਨ ਲਓ ਪੰਜਾਬ ਦੀ ਝਾਕੀ ਨੂੰ ਰੱਦ ਕੀਤਾ ਹੈ, ਤਾਂ ਉਹਨਾਂ ਨੂੰ ਅੱਜ ਡਿਫੈਂਸ ਮਿਨਿਸਟਰੀ ਨੇ ਜੇ ਆਪਣੇ ਇਹ ਦੱਸਿਆ ਕਿ ਤੁਹਾਡਾ ਥੀਮ ਢੁਕਵਾਂ ਨਹੀਂ ਸੀ, ਤਾਂ ਉਹਨਾਂ ਨੂੰ ਐਲੈਬੋਰੇਟ ਕਰਨਾ ਚਾਹੀਦਾ ਸੀ ਕਿ ਤੁਹਾਡੇ ਆਹ ਪੰਜ ਵਾਜਬ ਪੁਆਇੰਟ ਹੈ ਕਿ ਤੁਹਾਡੀਆਂ ਝਾਕੀਆਂ ਦੇ ਵਿੱਚ ਇਸ ਕਿਸ ਕਿਸਮ ਦੀਆਂ ਖਾਮੀਆਂ ਸੀ।
ਜੀ।
ਜੇ ਅਗਰ ਉਹ ਡਿਫੈਂਸ ਮਿਨਿਸਟਰੀ ਇਸ ਨੂੰ ਖਾਮੀਆਂ ਨੂੰ ਲੋਕਾਂ ਸਾਹਮਣੇ ਰੱਖਦੀ ਤਾਂ ਲੋਕਾਂ ਨੂੰ ਵੀ ਪਤਾ ਲੱਗਣਾ ਸੀ, ਪੰਜਾਬ ਸਰਕਾਰ ਨੂੰ ਵੀ ਪਤਾ ਲੱਗਣਾ ਸੀਗਾ। ਪਰ ਉਹਨਾਂ ਨੇ ਕਹਿਤਾ ਕਿ ਤੁਹਾਡਾ ਥੀਮ ਹੈ ਜਿਹੜਾ ਉਹ ਢੁਕਵਾਂ ਨਹੀਂ ਸੀ।
ਜੀ।
ਤਾਂ ਇਹ ਤੋਂ ਲੱਗਦਾ ਕਿ ਡੈਲੀਬਰੇਟਲੀ ਅਟੈਂਪਟ ਵੀ ਕੋਈ ਜਿਹੜੀ ਭਾਰਤ ਸਰਕਾਰ ਦੀ ਹੋ ਸਕਦੀ ਹੈ, ਕਿਉਂਕਿ ਲੋਕ ਸਭਾ ਚੋਣਾਂ ਅੱਗੇ ਨੇ। ਇਸ ਕਰਕੇ ਹੁਣ ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਹੁੰਦੇ ਕਿ ਸਾਰੇ ਫੈਸਲੇ ਇੱਕ ਰਾਜਸੀ ਨਜ਼ਰੀਏ ਤੋਂ ਹੀ ਜਿਹੜੇ ਹੋਣੇ ਨੇ, ਜਾਂ ਇਦਾਂ ਵੀ ਕੀਤਾ ਜਾ ਸਕਦਾ ਹੈ ਕਿ ਇੱਕ ਰੋਟੇਸ਼ਨ, ਇਹਦਾ ਪਰਮਾਨੈਂਟ ਸੋਲੂਸ਼ਨ ਹੈ ਭਾਰਤ ਸਰਕਾਰ ਕੱਢੇ, ਤਾਂ ਕਿ ਕਿਸੇ ਵੀ ਸਟੇਟ ਨੂੰ ਅੱਗੇ ਤੋਂ ਇਹੋ ਜਿਹੇ ਐਲੀਗੇਸ਼ਨ ਲਾਉਣ ਦਾ ਜਿਹੜਾ ਮੌਕਾ ਨਾ ਮਿਲੇ।
ਜੀ। ਜੀ।
ਉਹਨਾਂ ਨੂੰ ਕਰਨਾ ਚਾਹੀਦਾ ਜਾਂ ਤਾਂ ਰੋਟੇਸ਼ਨ ਵਾਈਜ਼ ਕਰ ਦੇਣ ਕਿ ਤੁਹਾਡੇ ਨਾਰਥ ਦੇ ਵਿੱਚੋਂ ਇਹ ਇਹ ਸੂਬੇ ਦੀ ਪਹਿਲਾਂ ਲਵਾਂਗੇ, ਸਾਊਥ ਦੇ ਵਿੱਚੋਂ ਇਹ ਲਵਾਂਗੇ, ਸੈਂਟਰ ਦੇ ਵਿੱਚੋਂ ਇਹ ਸੂਬੇ ਲਵਾਂਗੇ ਇਸ ਵਾਰ, ਠੀਕ ਹੈ।
ਬਿਲਕੁਲ
ਫਿਰ ਆਪਣਾ ਜਿਹੜਾ ਕ੍ਰਾਈਟੇਰੀਆ ਉਹਦੇ ਨਾਲ ਉਹਨੂੰ ਮੇਚ ਕਰਕੇ ਦੇਖ ਲੈਣ ਕਿ ਉਹ ਮੇਲ ਖਾਂਦਾ ਤੁਹਾਡਾ ਥੀਮ। ਜੇ ਕੋਈ ਕਮੀ ਪੇਸ਼ੀ ਵੀ ਹੁੰਦੀ ਹੈ ਤਾਂ ਦੂਰ ਕੀਤੀ ਜਾ ਸਕਦੀ ਹੈ।
ਜਾਂ ਇਹ ਵੀ ਹੋ ਸਕਦਾ ਵੀ ਕਿ ਜਿੱਥੇ ਸਤਾਰਾਂ ਅਠਾਰਾਂ ਦੀ ਗੱਲ ਤਾਂ ਕਰ ਰਹੇ ਹਾਂ, ਤਾਂ ਸਤਾਈ ਅਠਾਈ ਝਾਕੀਆਂ ਵੀ ਹੋ ਸਕਦੀਆਂ ਕਿ ਸਾਰੇ ਸੂਬਿਆਂ।
ਉਹਦੇ ਵਿੱਚ ਹਾਂ ਹਾਂ ਹੋ ਸਕਦਾ ਕੋਈ ਇਦਾਂ ਦਾ ਉਹਨਾਂ ਦਾ ਪ੍ਰੋਟੋਕਾਲ ਹੁੰਦਾ ਹੋਵੇ, ਇਹ ਵੀ ਹੋ ਸਕਦਾ ਕਿਉਂਕਿ ਇੱਕ ਨੈਸ਼ਨਲ ਲੈਵਲ ਦਾ ਇਵੈਂਟ ਹੁੰਦਾ ਹੈਗਾ, ਭਾਰਤ ਸਰਕਾਰ ਨੇ ਉਹਦੀ ਇੱਕ ਰੱਖਣੀ ਹੁੰਦੀ ਹੈ ਕਿ ਇੱਕ ਸਟੈਂਡਰਡ ਮੇਨਟੇਨ ਕਰਨਾ ਹੁੰਦਾ ਹੈ।
ਜੀ
ਹੋ ਸਕਦਾ ਸਾਡੇ ਸਟੈਂਡਰਡ ਤੋਂ ਕਿਤੇ ਕੋਈ ਝਾਕੀ ਦੀ ਬਣਤਰ ਦੇ ਵਿੱਚ ਕਿਸੇ ਕਿਸਮ ਦਾ ਕੋਈ ਟੈਕਨੀਕਲ ਪੁਆਇੰਟ ਨੁਕਤਾ ਜਿਹੜਾ ਆੜੇ ਆ ਗਿਆ ਹੋਵੇ ਤਾਂ ਪੰਜਾਬ ਸਰਕਾਰ ਉਹਨੂੰ ਦੂਰ ਕਰ ਸਕਦੀ ਸੀ। ਸੋ ਇਹਨੂੰ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਇਦਾਂ ਦੇ ਵਖੇੜੇ ਮੁੜ ਕੇ ਨਾ ਖੜੇ ਹੋਣ, ਭਾਰਤ ਸਰਕਾਰ ਨੂੰ ਇਹਦਾ ਇੱਕ ਪਰਮਾਨੈਂਟ ਸੋਲੂਸ਼ਨ ਕਰ ਦੇਣਾ ਚਾਹੀਦਾ ਕਿ ਕਿਹੜੇ-ਕਿਹੜੇ ਸੂਬਿਆਂ ਨੂੰ ਅਸੀਂ ਰੋਟੇਸ਼ਨ ਵਾਈਜ਼ ਸ਼ਾਮਲ ਸ਼ਾਮਲ ਕਰ ਲੈਣ ਜਾਂ ਕੋਈ ਹੋਰ ਅਲਟਰਨੇਟਿਵ ਜਿਹੜਾ ਕਾਇਮ ਹੈ ਜਿਹੜਾ ਕੀਤਾ ਜਾਣਾ ਚਾਹੀਦਾ ਤਾਂ ਕਿ ਅੱਗੇ ਤੋਂ ਕਿਸੇ ਸੂਬੇ ਨੂੰ ਇਸ ਕਿਸਮ ਦਾ ਕੋਈ ਇਤਰਾਜ਼ ਹੈ ਜਿਹੜਾ ਉਹ ਨਾ ਹੋਵੇ।
ਜੀ ਜੀ ਚਰਨਜੀਤ ਜੀ, ਇਹਦੇ ਨਾਲ ਹੀ ਜੇ ਪੰਜਾਬ ਦੀ ਸਿਆਸਤ ਤੇ ਗੱਲ ਕਰੀਏ ਤਾਂ ਪੰਜਾਬ ਕਾਂਗਰਸ ਦੇ ਵਿੱਚ ਜਿਹੜਾ ਅੰਦਰੂਨੀ ਕਲੇਸ਼ ਹੈ ਉਹ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਜਦੋਂ ਕਿ ਪਿਛਲੇ ਦਿਨੀ ਪੋਲੀਟੀਕਲ ਅਫੇਅਰਸ ਕਮੇਟੀ ਦੀ ਮੀਟਿੰਗ 'ਚ ਇਹ ਫੈਸਲਾ ਲਿਆ ਗਿਆ ਸੀ, ਸਭ ਨੂੰ ਹਦਾਇਤਾਂ ਵੀ ਜਾਰੀਆਂ ਹੋਈਆਂ ਸੀ ਵੀ ਸਾਰੇ ਮਿਲ ਜੁਲ ਕੇ ਜਿਹੜਾ ਹੈਗਾ ਕੰਮ ਕਰਨ, ਪਰ ਇਸ ਦੇ ਬਾਵਜੂਦ ਨਵਜੋਤ ਸਿੰਘ ਸਿੱਧੂ ਵੱਲੋਂ ਜਨਵਰੀ ਦੇ ਪਹਿਲੇ ਹਫ਼ਤੇ ਹੀ ਇੱਕ ਵੱਡੀ ਰੈਲੀ ਦਾ ਐਲਾਨ ਕਰ ਦਿੱਤਾ। ਉਹ ਵੱਡੀ ਰੈਲੀ ਕਰਨ ਜਾ ਰਹੇ ਨੇ। ਅਸੀਂ ਜਾਣਨਾ ਚਾਹਾਂਗੇ ਵੀ ਕਿ ਜਿਹੜਾ ਇਹ ਕਾਂਗਰਸ ਦੇ ਵਿੱਚ ਅੰਦਰੂਨੀ ਕਲੇਸ਼ ਸ਼ੁਰੂ ਹੋ ਗਿਆ ਜਾਂ ਅਨੁਸ਼ਾਸਨ ਨੂੰ ਲੈ ਕੇ ਜਿਹੜੀ ਕਈ ਤਰ੍ਹਾਂ ਦੀ ਗੱਲਾਂ ਸਾਹਮਣੇ ਆ ਰਹੀਆਂ ਨੇ, ਇਹ ਸਾਰੇ ਬਿਰਤਾਂਤ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅਸਲ 'ਚ ਕਹਿੰਦਾ ਕਾਂਗਰਸ 'ਚ ਇੱਕ ਇੱਕ ਗੱਲ ਦੀ ਬੜੀ ਚਰਚਾ ਚੱਲਦੀ ਰਹਿੰਦੀ ਹੈ, ਪੰਜਾਬ ਦੇ ਆਗੂ ਕਹਿੰਦੇ ਰਹਿੰਦੇ ਨੇ ਕਿ ਸਾਨੂੰ ਬਾਹਰੋਂ ਖਤਰਾ ਨਹੀਂ ਹੁੰਦਾ, ਸਾਨੂੰ ਅੰਦਰੋਂ ਹੀ ਖਤਰਾ ਹੁੰਦਾ, ਸਾਨੂੰ ਬਗਾਨਿਆਂ ਤੋਂ ਖਤਰਾ ਨਹੀਂ, ਸਾਨੂੰ ਵਿਰੋਧੀਆਂ ਤੋਂ ਖਤਰਾ ਨਹੀਂ, ਸਾਨੂੰ ਆਪਣਿਆਂ ਤੋਂ ਵੱਧ ਖਤਰਾ ਰਹਿੰਦਾ ਹੈਗਾ।
ਜੀ ਬਿਲਕੁਲ।
ਸੋ ਅੱਜ ਦੋ ਘੰਟੇ ਪਹਿਲਾਂ ਕਾਂਗਰਸ ਦੇ ਸਾਬਕਾ ਪ੍ਰਧਾਨ ਨੇ, ਸਾਬਕਾ ਕੈਬਨਿਟ ਮੰਤਰੀ ਨੇ ਨਵਜੋਤ ਸਿੰਘ ਸਿੱਧੂ, ਉਹਨਾਂ ਨੇ ਇੱਕ ਪੋਸਟਰ ਹੈ ਜਿਹੜਾ ਟਵੀਟ ਕੀਤਾ ਹੈਗਾ। ਬਠਿੰਡਾ ਦਿਹਾਤੀ ਵਿਧਾਨ ਸਭਾ ਹਲਕਾ ਜਿਹੜਾ, ਉਥੋਂ ਜਿਹੜੇ ਚੋਣ ਲੜੇ ਸੀ ਹਰਵਿੰਦਰ ਸਿੰਘ ਲਾਡੀ, ਉਹਨਾਂ ਦਾ ਪੋਸਟਰ ਹੈ।
ਜੀ
ਉਸ ਪੋਸਟਰ 'ਚ ਇਹ ਇਨਫੋਰਮੇਸ਼ਨ ਦਿੱਤੀ ਗਈ ਹੈ ਕਿ ਸੱਤ ਜਨਵਰੀ ਨੂੰ ਬਠਿੰਡਾ ਦਿਹਾਤੀ ਹਲਕੇ ਦੇ ਪਿੰਡ ਕੋਟ ਸ਼ਮੀਰ 'ਚ ਇੱਕ ਕਾਂਗਰਸ ਦੀ ਇੱਕ ਰੈਲੀ ਹੈ ਜਿਹੜੀ ਉਹ ਰੱਖੀ ਗਈ ਹੈ, ਠੀਕ ਉਸੇ ਤਰਜ਼ ਤੇ ਜਿਸ ਤਰ੍ਹਾਂ ਮਹਿਰਾਜ ਦੇ ਵਿੱਚ ਇੱਕ ਰੈਲੀ ਕੀਤੀ ਗਈ ਸੀ, ਜਿਹਤੋਂ ਸਾਰਾ ਇਹ ਵਿਵਾਦ ਹੈ ਪੰਜਾਬ ਕਾਂਗਰਸ ਦੇ ਵਿੱਚ ਅੰਦਰੂਨੀ ਕਲੇਸ਼ ਦਾ ਛਿੜਿਆ ਸੀਗਾ।
ਜੀ।
ਸੋ ਇਸ ਤੇ ਮਹਿਰਾਜ ਰੈਲੀ ਤੇ ਇਹਦੇ ਵਿੱਚ ਥੋੜਾ ਜਿਹਾ ਫਰਕ ਸਾਨੂੰ ਮਾਮੂਲੀ ਦੇਖਣ ਨੂੰ ਮਿਲਿਆ। ਇਹਦੇ ਪੋਸਟਰ ਦੇ ਵਿੱਚ ਜਿਹੜੀਆਂ ਤਸਵੀਰਾਂ ਲੱਗੀਆਂ ਨੇ ਉਹਦੇ ਵਿੱਚ ਸੈਂਟਰ ਜਿਹੜੇ ਸਾਡੇ ਕਾਂਗਰਸ ਦੇ ਕੌਮੀ ਪ੍ਰਧਾਨ ਨੇ ਖੜਗੇ ਸਾਹਿਬ ਨੇ, ਗਾਂਧੀ ਫੈਮਿਲੀ ਦੀਆਂ ਹੈਗੀਆਂ ਨੇ, ਔਰ ਜਿਹੜੇ ਕਾਂਗਰਸ ਦੇ ਇੰਚਾਰਜ ਹੈ ਉਹਨਾਂ ਦੀਆਂ ਹੈਗੀਆਂ ਨੇ, ਤੇ ਨਾਲ ਕਾਂਗਰਸ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਰਾਜਾ ਵੜਿੰਗ ਦੀ ਤਸਵੀਰ ਵੀ ਉਹ ਪੋਸਟਰ ਦੇ ਵਿੱਚ ਹੈਗੀ ਹੈ।
ਜੀ ਜੀ।
ਸੋ ਹੁਣ ਇਹਦਾ ਮੀਨਿੰਗ ਕੀ ਹੋਇਆ? ਹੁਣ ਜਦੋਂ ਦੇਖਦੇ ਹਾਂ ਕਿ ਪਹਿਲਾਂ ਮਹਿਰਾਜ ਵਾਲੀ ਰੈਲੀ ਤੇ ਟਿੱਪਣੀ ਕੀਤੀ ਸੀ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ, ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਅਲੱਗ ਖਾੜੇ ਆ ਜਿਹੜੇ ਉਹ ਇਸ ਤਰ੍ਹਾਂ ਦੇ ਨਾ ਲਾਓ, ਇਕੱਠੇ ਹੋ ਕੇ ਚੱਲੋ।
ਜੀ
ਉਸ ਤੋਂ ਬਾਅਦ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ ਸੀਗਾ ਕਿ ਜੋ ਵੀ ਗੱਲ ਹੋ ਸਕਦੀ ਉਹ ਪਾਰਟੀ ਪਲੇਟਫਾਰਮ ਤੇ ਹੋ ਸਕਦੀ ਹੈ, ਪਾਰਟੀ ਤੋਂ ਬਾਹਰ ਨਹੀਂ ਹੋ ਸਕਦੀ। ਪਾਰਟੀ ਦੇ ਕੋਈ ਡਿਸਪਲਿਨ ਦੀ ਵਾਇਓਲੇਸ਼ਨ ਕਰੇਗਾ ਤੇ ਉਹਦੇ ਖਿਲਾਫ ਅਸੀਂ ਇੱਕ ਸੌ ਦਸ ਪਰਸੈਂਟ ਕਾਰਵਾਈ ਕਰਾਂਗੇ।
ਜੀ ਬਿਲਕੁਲ।
ਇਹ ਉਸ ਦਿਨ ਕਹੀ ਸੀ ਜਿਸ ਦਿਨ ਪੋਲੀਟੀਕਲ ਅਫੇਅਰ ਕਮੇਟੀ ਦੀ ਮੀਟਿੰਗ ਦਿੱਲੀ ਦੇ ਵਿੱਚ ਸੀ, ਉਸ ਦਿਨ ਵੇਲੇ ਦੀ ਗੱਲ ਹੈ।
ਜੀ।
ਔਰ ਮੀਟਿੰਗ ਦੇ ਵਿੱਚ ਵੀ ਇਹ ਸੀ ਕਿ ਇਹ ਗੱਲ ਚੱਲੀ ਸੀ, ਉਹਦੇ ਵਿੱਚ ਇਹ ਸੈਂਟਰ ਹਾਈ ਕਮਾਂਡ ਨੇ ਵੀ ਇਹ ਗੱਲ ਕਹੀ ਸੀ ਕਿ ਪੰਜਾਬ ਕਾਂਗਰਸ ਆਪਣੇ ਆਪ ਨੂੰ ਅਨੁਸ਼ਾਸਨ ਦੇ ਵਿੱਚ ਰੱਖੇ, ਕਿਉਂਕਿ ਜਦੋਂ ਵੀ ਅਸੀਂ ਅਨੁਸ਼ਾਸਨਹੀਨ ਹੁੰਦੇ ਹਾਂ ਤਾਂ ਪਾਰਟੀ ਦਾ ਨੁਕਸਾਨ ਹੁੰਦਾ ਔਰ ਪਹਿਲਾਂ ਵੀ ਅਸੀਂ ਖਮਿਆਜਾ ਭੁਗਤ ਲਿਆ। ਸੋ ਨਵਜੋਤ ਸਿੱਧੂ ਨੇ ਜਿਹੜਾ ਪੋਸਟਰ ਸ਼ੇਅਰ ਕੀਤਾ, ਉਹ ਤੋਂ ਇੱਕ ਗੱਲ ਤਾਂ ਸਾਫ਼ ਹੈਗੀ ਹੈ ਕਿ ਨਵਜੋਤ ਸਿੰਘ ਸਿੱਧੂ ਆਪਣੀ ਕਹੀ ਗੱਲ ਤੋਂ ਹੁਣ ਪਿਛਾਂਹ ਹਟਣ ਵਾਲੇ ਤਾਂ ਹੈ ਨਹੀਂ।
ਜੀ। ਜੀ।
ਹੁਣ ਦੇਖਣਾ ਹੋਏਗਾ ਕਿ ਰਾਜਾ ਵੜਿੰਗ ਨੇ ਜਿਹੜੀ ਆਪਣੀ ਕਹੀ ਹੋਈ ਗੱਲ ਹੈ ਕਿ ਜੇ ਕੋਈ ਅਨੁਸ਼ਾਸਨ ਭੰਗ ਕਰੇਗਾ, ਪਹਿਲਾਂ ਤਾਂ ਇਹ ਦੇਖਣਾ ਪਏਗਾ ਕਿ ਇਹ ਉਸ ਦਾਇਰੇ ਦੇ ਵਿੱਚ ਆਉਂਦਾ ਕਿ ਅਨੁਸ਼ਾਸਨ ਭੰਗ ਹੋਇਆ, ਜੇ ਹੋਇਆ ਤਾਂ ਫਿਰ ਉਹ ਕੀ ਕਾਰਵਾਈ ਕਰਦੇ ਨੇ, ਉਹ ਹੁਣ ਕਿੰਨੀ ਕੁ ਇਸ ਮਸਲੇ ਤੇ ਜੁਰਤ ਰੱਖਣਗੇ।
ਜੀ।
ਔਰ ਜਿਹੜੀ ਕਾਂਗਰਸ ਹਾਈ ਕਮਾਂਡ ਆਪਾਂ ਪਹਿਲਾਂ ਵੀ ਗੱਲ ਕਰਦੇ ਨੇ, ਹੁਣ ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ, ਉਹਨਾਂ ਦਾ ਡੰਡਾ ਉਸ ਕਿਸਮ ਦਾ ਮਜ਼ਬੂਤੀ ਵਾਲਾ ਨਹੀਂ ਰਿਹਾ ਹੈਗਾ। ਸੋ ਇਹ ਉਹਨਾਂ ਦਾ ਤਾਂ ਇੱਕ ਤਰੀਕਾਕਾਰ ਇਹ ਹੈ ਕਿ ਦੋ ਲੋਕ ਲੋਕ ਸਭਾ ਦੀਆਂ ਚੋਣਾਂ ਦੋ ਹਜ਼ਾਰ ਚੌਵੀ ਵਾਲੀਆਂ, ਉਦੋਂ ਤੱਕ ਕਿਸੇ ਕਿਸਮ ਦਾ ਕੋਈ ਨਵਾਂ ਬਖੇੜਾ ਜਿਹੜਾ ਉਹ ਨਾ ਖੜਾ ਕੀਤਾ ਜਾਵੇ।
ਜੀ।
ਉਹਨਾਂ ਦੀ ਕੋਸ਼ਿਸ਼ ਹੁੰਦੀ ਕਿ ਸਾਰਿਆਂ ਨੂੰ ਨਾਲ ਲੈ ਕੇ ਹੀ ਚੱਲਿਆ ਜਾਵੇ। ਪਰ ਵੀ ਆਪਾਂ ਦੇਖਿਆ ਕਿ ਪੰਜ ਸੂਬਿਆਂ ਦੀਆਂ ਜਦੋਂ ਪਿੱਛੇ ਚੋਣਾਂ ਹੋਈਆਂ ਸੀਗੀਆਂ, ਪਹਿਲਾਂ ਅਕਸਰ ਆਮ ਤੌਰ ਤੇ ਜਦੋਂ ਵੀ ਕਿਸੇ ਸੂਬੇ 'ਚ ਚੋਣ ਹੁੰਦੀ ਸੀ ਤਾਂ ਕਾਂਗਰਸ ਹਾਈ ਕਮਾਨ ਨਵਜੋਤ ਸਿੱਧੂ ਨੂੰ ਉਚੇਚੇ ਤੌਰ ਤੇ ਸਟਾਰ ਕੰਪੇਨਰ ਦੇ ਤੌਰ ਤੇ ਬੁਲਾਉਂਦੀ ਰਹੀ ਹੈ।
ਜੀ ਬਿਲਕੁਲ।
ਇਸ ਬਾਰੇ ਇਹਨਾਂ ਨੂੰ ਨਹੀਂ ਬੁਲਾਇਆ ਗਿਆ, ਜਿਸ ਤੋਂ ਸਿਆਸੀ ਹਲਕੇ ਕਈ ਤਰ੍ਹਾਂ ਦੇ ਕੋਈ ਅਰਥ ਵੀ ਹੈ ਜਿਹੜੇ ਕੱਢ ਰਹੇ ਨੇ। ਔਰ ਨਵਜੋਤ ਸਿੱਧੂ ਦਾ ਆਪਣਾ ਜਿਹੜਾ ਤਰਕ ਹੁੰਦਾ ਕਿ ਉਹ ਕਿਉਂ ਇਸ ਰੈਲੀ 'ਚ ਹੈ, ਉਹ ਕਹਿੰਦੇ ਕਿ ਜਿੱਥੇ ਵੀ ਕੋਈ ਕਾਂਗਰਸ ਦਾ ਵਰਕਰ ਰੈਲੀ ਰੱਖਦਾ ਹੈਗਾ ਅਸੀਂ ਉਸ ਰੈਲੀ ਦੇ ਵਿੱਚ ਸ਼ਾਮਲ ਹੁੰਦੇ ਹਾਂ, ਸ਼ਮੂਲੀਅਤ ਕਰਦੇ ਹਾਂ, ਇਹਦੇ ਨਾਲ ਕਾਂਗਰਸ ਮਜ਼ਬੂਤ ਹੁੰਦੀ ਹੈ।
ਜੀ।
ਪਰ ਦੂਸਰੇ ਜਿਹੜੇ ਧੜੇ ਹੈਗੇ ਨੇ ਜਾਂ ਪ੍ਰਤਾਪ ਸਿੰਘ ਬਾਜਵਾ ਹੋਰੀ, ਉਹ ਕਹਿੰਦੇ ਕਿ ਕਾਂਗਰਸ ਮਜ਼ਬੂਤ ਨਹੀਂ ਹੁੰਦੀ, ਇਹਦੇ ਨਾਲ ਕਾਂਗਰਸ ਕਮਜ਼ੋਰ ਹੁੰਦੀ ਹੈ, ਵੱਖ-ਵੱਖ ਧੜੇ ਆ ਜਿਹੜੇ ਪਾਰਟੀ ਦੇ ਵਿੱਚ ਉਹ ਬਣਦੇ ਨੇ।
ਜੀ।
ਇਹ ਉਹਨਾਂ ਦੀ ਅੰਦਰੂਨੀ ਸੋਚ ਹੈ ਇੱਕ ਤਰੀਕੇ ਨਾਲ। ਹੁਣ ਮੈਨੂੰ ਲੱਗਦਾ ਕਿ ਇਹ ਜਿਹੜੀ ਰੈਲੀ ਹੋਏਗੀ ਇਹਦੇ ਨਾਲ ਕਾਂਗਰਸ ਦੇ ਵਿੱਚ ਜਿਹੜਾ ਅੰਦਰੂਨੀ ਕਲੇਸ਼ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵਧੇਗਾ। ਦੇਖਣਾ ਹੋਏਗਾ ਕਿ ਨਵਜੋਤ ਸਿੱਧੀ ਸਿੱਧੂ ਦੇ ਇਸ ਫੈਸਲੇ ਤੋਂ ਬਾਅਦ ਕਿ ਉਹ ਜਾਂਦੇ ਨੇ ਉਸ ਰੈਲੀ ਦੇ ਵਿੱਚ ਸ਼ਾਮਲ ਹੋਣਗੇ ਹੋਣਗੇ ਕਾਂਗਰਸ ਕਿਸ ਕਿਸਮ ਦੇ ਸਟੈਪ ਲੈਂਦੀ ਹੈ ਜਾਂ ਕਿਸ ਤਰ੍ਹਾਂ ਉਹਨਾਂ ਨੂੰ ਰੋਕਦੀ ਹੈ।
ਜੀ ਚਰਨਜੀਤ ਜੀ, ਇਹਦੇ ਨਾਲ ਹੀ ਇੱਕ ਹੋਰ ਵੱਡਾ ਮਸਲਾ ਸਾਹਮਣੇ ਆ ਰਿਹਾ ਵੀ ਈਡੀ ਨੇ ਜਿਹੜਾ ਹੈਗਾ ਇੱਕ ਵਾਰ ਫੇਰ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਸੰਮਨ ਜਾਰੀ ਕੀਤੇ ਨੇ ਤੇ ਕਿਆਸ ਇਹ ਵੀ ਲਗਾਏ ਜਾ ਰਹੇ ਨੇ ਕਿ ਕੇਂਦਰ ਸਰਕਾਰ ਇਹਨਾਂ ਸੰਮਨਾਂ ਰਾਹੀਂ ਕਿਤੇ ਨਾ ਕਿਤੇ ਕੇਜਰੀਵਾਲ ਨੂੰ ਵੀ ਗ੍ਰਿਫਤਾਰ ਕਰ ਸਕਦੀ ਹੈ। ਅਸੀਂ ਜਾਣਨਾ ਚਾਹਾਂਗੇ ਵੀ ਕਿ ਇਸ 'ਚ ਕਿੰਨੀਆਂ ਕੁ ਸੰਭਾਵਨਾਵਾਂ ਨੇ ਵੀ ਕਿ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਨਹੀਂ ਕੀਤਾ ਜਾ ਸਕਦਾ, ਕਿਉਂਕਿ ਲੋਕ ਸਭਾ ਚੋਣਾਂ ਵੀ ਸਿਰ ਤੇ ਆ ਰਹੀਆਂ ਨੇ। ਕੀ ਤੁਹਾਨੂੰ ਲੱਗਦਾ ਹੈ ਵੀ ਕਿ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਵੇਗੀ?
ਮੈਨੂੰ ਉਹ ਨਾਅਰਾ ਚੇਤੇ ਆਉਂਦਾ ਜਿਹਦੇ 'ਚ ਕਿਹਾ ਜਾਂਦਾ ਕਿ ਮੋਦੀ ਹੈ ਤਾਂ ਮੁਮਕਿਨ ਹੈ।
ਜੀ ਬਿਲਕੁਲ।
ਤਾਂ ਇਸ ਕਰਕੇ ਮੈਨੂੰ ਦੋਹਾਂ ਪਾਰਟੀਆਂ ਦਾ ਇੱਕ ਬੇਸਿਕ ਸੁਭਾਅ ਜਿਹਾ ਤਾਂ ਮੈਨੂੰ ਲੱਗਦਾ ਮਿਲਦਾ ਜੁਲਦਾ ਜਿਹਾ ਹੈਗਾ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਤੇ ਚਾਹੇ ਉਹ ਭਾਜਪਾ ਹੋਵੇ।
ਜੀ।
ਤੇ ਜਿਸ ਕਿਸਮ ਦਾ ਭਾਜਪਾ ਲੀਡਰਸ਼ਿਪ ਦਾ ਸੈਂਟਰ ਦੀ ਦਾ ਸੁਭਾਅ ਹੈਗਾ ਜਾਂ ਉਹਨਾਂ ਕੰਮ ਕਰਨ ਦਾ ਤਰੀਕਾ ਹੈ, ਉਹ ਤੋਂ ਇਹ ਤੁਹਾਡੇ ਜਿਹੜਾ ਸਵਾਲ ਕੀਤਾ ਤੁਸੀਂ, ਇਹਦਾ ਜਵਾਬ ਹਾਂ ਦੇ ਵਿੱਚ ਹੋ ਸਕਦਾ ਹੈਗਾ।
ਕਿਉਂਕਿ ਦਿੱਲੀ ਐਕਸਾਈਜ਼ ਪਾਲਿਸੀ ਦੇ ਮਾਮਲੇ ਤੇ ਪਹਿਲਾਂ ਸੰਜੇ ਸਿੰਘ, ਮਨੀਸ਼ ਸਿਸੋਦੀਆ ਉਹ ਜੇਲ੍ਹ ਦੇ ਵਿੱਚ ਬੰਦ ਨੇ ਔਰ ਕੇਜਰੀਵਾਲ ਨੂੰ ਵੀ ਪਹਿਲਾਂ ਦੋ ਨਵੰਬਰ ਨੂੰ ਸੰਮਨ ਕੀਤਾ ਸੀਗਾ, ਫਿਰ ਪਿੱਛੇ ਆਹ ਇੱਕੀ ਦਸੰਬਰ ਨੂੰ ਕਾਲ ਕੀਤਾ ਸੀਗਾ।
ਜੀ। ਜੀ। ਜੀ।
ਉਹ ਪੰਜਾਬ ਵਿਪਾਸਨਾ ਤੇ ਆਏ ਹੋਏ ਸੀ, ਮੈਡੀਟੇਸ਼ਨ ਕਰ ਰਹੇ ਸੀ। ਹੁਣ ਉਹ ਕੱਲ੍ਹ ਹੀ ਇੱਥੋਂ ਦਿੱਲੀ ਰਵਾਨਾ ਹੋਏ ਨੇ।
ਜੀ।
ਹੁਣ ਜਿਹੜਾ ਤੀਜਾ ਨੋਟਿਸ ਜਾਰੀ ਕੀਤਾ ਉਹਦੇ ਵਿੱਚ ਜਿਹੜਾ ਹੈਗਾ ਉਹ ਤਿੰਨ ਜਨਵਰੀ ਦਾ ਹੈਗਾ। ਔਰ ਮੈਨੂੰ ਇਹ ਲੱਗਦਾ ਹੈਗਾ ਕਿਉਂਕਿ ਅੱਜ ਆਤਿਸ਼ ਇੱਕ ਬੜੀ ਇੰਪੋਰਟੈਂਟ ਮੀਟਿੰਗ ਹੈ ਜਿਹੜੀ ਉਹ ਦਿੱਲੀ ਦੇ ਵਿੱਚ ਹੋਈ ਹੈ, ਆਮ ਆਦਮੀ ਪਾਰਟੀ ਦੀ ਹੋਈ ਹੈ ਨਾ।
ਜੀ, ਵਰਚੁਅਲ ਹੋਈ, ਯੈਸ।
ਉਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਵੀ ਸ਼ਾਮਲ ਹੋਏ ਨੇ, ਭਗਵੰਤ ਮਾਨ ਵੀ। ਉਹ ਇਹਨਾਂ ਦੀ ਜਿਹੜੀ ਕੌਮੀ ਕਾਰਜਕਾਰਨੀ ਹੈ ਪਾਰਟੀ ਦੀ, ਉਹਦੀ ਮੀਟਿੰਗ ਹੋਈ ਹੈ। ਉਹਦੇ ਤੱਥ ਅਜੇ ਸਾਰੇ ਬਾਹਰ ਤਾਂ ਨਹੀਂ ਨਿਕਲ ਕੇ ਸਾਹਮਣੇ ਆਏ, ਪਰ ਇਹ ਲੱਗਦਾ ਇਹ ਹੈ ਕਿ ਜਿਹੜੇ ਇਹ ਸੰਮਨ ਕੀਤਾ ਗਿਆ ਹੈਗਾ, ਇਹਨਾਂ ਸੰਮਨਾਂ ਨੂੰ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਜਾਏਗੀ, ਕਿਉਂਕਿ ਕੱਲ੍ਹ ਨੂੰ ਦੱਸਦੇ ਨੇ ਕਿ ਸੁਪਰੀਮ ਕੋਰਟ ਛੁੱਟੀਆਂ ਮਗਰੋਂ ਖੁੱਲ੍ਹ ਰਹੀ ਹੈ।
ਜੀ।
ਇਸ ਕਰਕੇ ਤਿੰਨ ਤਰੀਕ ਤੋਂ ਪਹਿਲਾਂ ਕੋਰਟ ਤੱਕ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਹੈ ਉਹ ਪਹੁੰਚ ਕਰ ਸਕਦੀ ਹੈ, ਕਿਉਂਕਿ ਕੇਜਰੀਵਾਲ ਤਾਂ ਪਹਿਲਾਂ ਵੀ ਕਹਿ ਚੁੱਕੇ ਨੇ ਕਿ ਜਿਹੜੇ ਸੰਮਣ ਹੈ ਇਹ ਲੀਗਲ ਨੇ।
ਜੀ।
ਪਹਿਲਾਂ ਵੀ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਕਿਸ ਹੈਸੀਅਤ ਦੇ ਵਿੱਚ ਤੁਸੀਂ ਬੁਲਾ ਰਹੇ ਹੋ। ਸੋ ਮੈਨੂੰ ਲੱਗਦਾ ਜਿਹੜਾ ਤੁਹਾਡਾ ਸਵਾਲ ਹੈ ਕਿ ਜੇ ਸੈਂਟਰ ਨੇ ਕੋਈ ਥੋੜ੍ਹਾ ਮੋਟਾ ਢਿੱਲਾ ਮੱਠਾ ਰੱਖਣਾ ਹੁੰਦਾ ਤਾਂ ਸ਼ਾਇਦ ਇੰਨਾ ਰੈਗੂਲਰ ਸਮਨਿੰਗ ਨਾ ਹੁੰਦੀ ਪਹਿਲਾਂ, ਕਿਉਂਕਿ ਆ ਜਦੋਂ ਪੰਜ ਸੂਬੇ ਨੇ ਚੋਣਾਂ ਸੀ ਉਦੋਂ ਤਾਂ ਲੱਗਦਾ ਸੀ ਕਿ ਟਿਕਾ ਹੋ ਗਿਆ, ਗੱਲ ਟਲ ਗਈ ਹੈ, ਪਰ ਇੱਕੀ ਦਸੰਬਰ ਵਾਲੇ ਸੰਮਣ ਨੇ ਇਹ ਕਾਫੀ ਗੱਲਾਂ ਜਿਹੜੀਆਂ ਤੈਅ ਕਰ ਦਿੱਤੀਆਂ ਸੀ।
ਜੀ।
ਪਹਿਲਾਂ ਵੀ ਜਿਵੇਂ ਸੰਜੇ ਸਿੰਘ ਨਾਲ ਹੋਇਆ ਜਾਂ ਮਨੀਸ਼ ਸਿਸੋਦੀਆ ਨਾਲ ਹੋਇਆ, ਲੱਗਦਾ ਕਿ ਉਸੇ ਤਰਜ਼ ਤੇ ਜਿਹੜਾ ਕੇਜਰੀਵਾਲ ਨਾਲ ਵੀ ਹੋ ਸਕਦਾ ਹੈ। ਫਿਰ ਪਾਰਟੀ ਲਈ ਹੋਰ ਵੀ ਬਹੁਤ ਸਾਰੀਆਂ ਚੁਣੌਤੀਆਂ ਹੋਣਗੀਆਂ ਕਿ ਪਾਰਟੀ ਦਾ ਅੱਗੋਂ ਜਿਹੜਾ ਅਗਵਾਈ ਹੈ ਉਹ ਕੌਣ ਕਰੇਗਾ।
ਜੀ, ਇਹ ਸਨ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।